ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਰਿਆਂ ਦਾ Punjabi Food ਚੈਨਲ ਤੇ ਸਵਾਗਤ ਆ। ਅੱਜ ਮੈਂ ਬਣਾਉਣ ਜਾ ਰਹੀ ਹਾਂ ਇੱਕਦਮ ਬਾਜ਼ਾਰ ਵਰਗਾ ਇੱਕਦਮ ਸਵਾਦ ਜਲਜੀਰਾ। ਹੁਣ ਗਰਮੀਆਂ ਚੱਲ ਰਹੀਆਂ, ਗਰਮੀਆਂ ਦੇ ਵਿੱਚ ਠੰਡਾ ਠੰਡਾ ਜਲਜੀਰਾ ਆਪਣੇ ਸਰੀਰ ਨੂੰ ਵੀ ਠੰਡਾ ਰੱਖਦਾ ਹੈ ਅਤੇ ਬਹੁਤ ਹੀ ਸਵਾਦ ਵੀ ਲੱਗਦਾ ਹੈ। ਇਹਦਾ ਆਪਾਂ ਮਸਾਲਾ ਵੀ ਘਰ ਦੇ ਵਿੱਚ ਬਣਾਵਾਂਗੇ, ਜਿਹਨੂੰ ਚਾਰ ਮਹੀਨੇ ਤੋਂ ਵੀ ਜ਼ਿਆਦਾ ਸਟੋਰ ਕਰ ਸਕਦੇ ਹਾਂ, ਬਿਲਕੁਲ ਵੀ ਖਰਾਬ ਨਹੀਂ ਹੋਊਗਾ। ਚਲੋ ਕਰਦੇ ਹਾਂ ਬਣਾਉਣਾ ਸ਼ੁਰੂ। ਸਭ ਤੋਂ ਪਹਿਲਾਂ ਆਪਾਂ ਇਹਦਾ ਮਸਾਲਾ ਬਣਾਵਾਂਗੇ, ਜਿਹਦੇ ਦੇ ਵਿੱਚ ਚਾਰ ਚਮਚ ਮੈਂ ਇੱਥੇ ਜੀਰਾ ਪਾਇਆ ਆ। ਜਿੰਨਾ ਮਸਾਲਾ ਤੁਸੀਂ ਬਣਾਉਣਾ ਚਾਹੋ ਉਨੀ ਵੱਧ ਘੱਟ ਕੁਆਂਟਿਟੀ ਕਰ ਸਕਦੇ ਆ। ਦੋ ਚਮਚ ਇੱਥੇ ਮੈਂ ਜਿਹੜੇ ਉਹ ਕਾਲੀ ਮਿਰਚ ਪਾਈ ਆ, ਤੁਸੀਂ ਸਾਫਤੀ ਵੀ ਪਾ ਸਕਦੇ ਆ, ਮੇਰੇ ਕੋਲ ਸਾਫਤੀ ਨਹੀਂ ਸੀਗੀ ਇਸ ਲਈ ਮੈਂ ਪਾਊਡਰ ਪਾ ਤਾ। ਅਤੇ ਇਹਨੂੰ ਚੰਗੀ ਤਰੀਕੇ ਨਾਲ ਭੁੰਨ ਲਿਆ ਮੀਡੀਅਮ ਗੈਸ 'ਤੇ। ਜਦੋਂ ਇਹਦੀ ਬਹੁਤ ਹੀ ਸੋਹਣੀ ਖੁਸ਼ਬੂ ਆਉਣ ਲੱਗ ਪਈ, ਉਦੋਂ ਆਪਾਂ ਇਹਨੂੰ ਗ੍ਰਾਈਂਡਰ ਜਾਰ ਦੇ ਵਿੱਚ ਪਾ ਲੈਣਾ ਆ ਅਤੇ ਨਾਲ ਹੀ ਪਾਉਣਾ ਹੈ ਇੱਕ ਚੌਥਾਈ ਚਮਚ ਲੂਣ, ਫਿਰ ਪਾਉਣਾ ਹੈ ਇੱਕ ਚੌਥਾਈ ਚਮਚ ਲਾਲ ਮਿਰਚ ਪਾਊਡਰ। ਬਹੁਤ ਹੀ ਘੱਟ ਮਸਾਲੇ ਲੱਗਦੇ ਇਹਦੇ ਵਿੱਚ, ਜ਼ਿਆਦਾ ਮਸਾਲੇ ਨਹੀਂ। ਅਤੇ ਇੱਕ ਚੌਥਾਈ ਚਮਚ Aamchur powder ਅਤੇ ਦੋ ਚੁਟਕੀਆਂ ਹਿੰਗ ਦੀਆਂ ਪਾਉਣੀਆਂ ਆ। ਅਤੇ ਨਾਲ ਹੀ ਆਪਾਂ ਇਹਦੇ 'ਚ ਥੋੜ੍ਹਾ Podina masala ਪਾ ਰਹੇ ਹਾਂ, ਬਿਲਕੁਲ ਆਪਸ਼ਨਲ ਆ, ਬਿਲਕੁਲ ਹੀ ਆਪਸ਼ਨਲ ਆ, ਜੇ ਤੁਹਾਡੇ ਕੋਲ ਨਹੀਂ ਹੈਗਾ ਤੁਸੀਂ ਸਕਿਪ ਕਰ ਸਕਦੇ ਆ। ਅਤੇ ਬਸ ਇਹਨੂੰ ਗ੍ਰਾਈਂਡ ਕਰ ਲਿਆ ਵਧੀਆ ਤਰੀਕੇ ਨਾਲ, ਇੱਕਦਮ ਬਰੀਕ ਗ੍ਰਾਈਂਡ ਕਰ ਲੈਣਾ ਆ। ਫਿਰ ਇਹਨੂੰ ਕਿਸੇ ਵੀ ਭਾਂਡੇ ਦੇ ਵਿੱਚ ਪਾ ਲੈਣਾ ਹੈ ਜਿਹਦਾ ਢੱਕਣ ਵਧੀਆ ਤਰੀਕੇ ਨਾਲ ਬੰਦ ਹੁੰਦਾ ਹੋਏ। ਮੈਂ ਇੱਥੇ ਕੱਚ ਦੇ ਭਾਂਡੇ ਵਿੱਚ ਪਾ ਰਹੀ ਹਾਂ। ਅਤੇ ਬਸ ਆਪਣਾ ਇਹ ਮਸਾਲਾ ਬਣ ਕੇ ਤਿਆਰ ਆ। ਇਹਨੂੰ ਚਾਰ ਮਹੀਨੇ ਤੋਂ ਵੀ ਵੱਧ ਸਟੋਰ ਕਰੋ ਅਤੇ ਸਾਰੀਆਂ ਗਰਮੀਆਂ ਵਧੀਆ ਤਰੀਕੇ ਨਾਲ ਜਲਜੀਰਾ ਬਣਾ ਕੇ ਪੀਓ, ਬਹੁਤ ਹੀ ਝਟਪਟ ਬਣ ਜਾਂਦਾ ਆ ਅਤੇ ਇਹ ਮਸਾਲਾ ਟੇਸਟੀ ਵੀ ਬਹੁਤ ਲੱਗਦਾ ਆ। ਚਲੋ ਜੀ, ਹੁਣ ਇਸ ਮਸਾਲੇ ਦੇ ਨਾਲ ਜਲਜੀਰਾ ਬਣਾਉਣਾ ਸਿੱਖ ਲੈਂਦੇ ਹਾਂ। ਉਹਦੇ ਲਈ ਮੈਂ ਇੱਥੇ ਗ੍ਰਾਈਂਡਰ ਜਾਰ ਦੇ ਵਿੱਚ ਇੱਕ ਚੌਥਾਈ ਕੌਲੀ ਪੁਦੀਨਾ ਲਿਆ ਆ ਅਤੇ ਅੱਧੀ ਕੌਲੀ ਧਨੀਆ ਲਿਆ ਆ। ਬਸ ਆਪਾਂ ਇਹ ਯਾਦ ਰੱਖਣਾ, ਜਿੰਨਾ ਧਨੀਆ ਲੈਣਾ ਆ ਉਹ ਤੋਂ ਥੋੜ੍ਹਾ ਘੱਟ ਹੀ ਪੁਦੀਨਾ ਲੈ ਲੈਣਾ ਆ ਆਪਾਂ। ਅਤੇ ਬਸ ਇਹਨਾਂ ਨੂੰ ਮੈਂ ਚੰਗੀ ਤਰੀਕੇ ਨਾਲ ਸਾਫ਼ ਕਰਕੇ ਲਿਆ ਸੀਗਾ ਧੋ ਕੇ, ਅਤੇ ਬਸ ਹੁਣ ਇਹਨੂੰ ਪਾ ਤਾ ਹੈ ਇਹਦੇ ਵਿੱਚ। ਅਤੇ ਇਹਦੇ ਵਿੱਚ ਪਾਵਾਂਗੇ ਦੋ ਚਮਚ ਇਹ ਆਪਣੇ ਮਸਾਲੇ ਦੇ, ਨਾਲ ਹੀ ਪਾਵਾਂਗੇ ਪਾਣੀ ਚਾਰ ਕੁ ਚਮਚ, ਜਿੰਨਾ ਕੁ ਵੀ ਜ਼ਰੂਰਤ ਹੋਈ ਉਨਾ ਕੁ ਪਾ ਸਕਦੇ ਹਾਂ। ਅਤੇ ਬਸ ਇਹਨੂੰ ਵਧੀਆ ਤਰੀਕੇ ਨਾਲ ਗ੍ਰਾਈਂਡ ਕਰ ਲੈਣਾ। ਇਹ ਦੇਖੋ, ਹੁਣ ਇਹਨੂੰ ਕਿਸੇ ਵੀ ਭਾਂਡੇ 'ਚ ਕੱਢ ਲੈਣਾ ਆ। ਜੇ ਤੁਸੀਂ ਚਾਹੋ ਤਾਂ ਜਿਹੜਾ ਇਹਨੂੰ ਛਾਣ ਵੀ ਸਕਦੇ ਆ, ਪਰ ਇਹ ਵਧੀਆ ਲੱਗਦਾ ਹਲਕਾ ਜਿਹਾ ਧਨੀਆ ਮੂੰਹ ਦੇ ਵਿੱਚ। ਅਤੇ ਬਾਕੀ ਇਹਨੂੰ ਬਿਲਕੁਲ ਬਰੀਕ ਗ੍ਰਾਈਂਡ ਕਰਨਾ ਆ। ਫਿਰ ਇਹਦੇ ਵਿੱਚ ਪਾਣੀ ਪਾਉਣਾ ਹੈ ਜਿੰਨੀ ਕੁ ਜ਼ਰੂਰਤ ਹੋਵੇ, ਅਤੇ ਫਿਰ ਪਾਉਣਾ ਸਵਾਦ ਅਨੁਸਾਰ ਇੱਕ ਲੂਣ, ਕਿਉਂਕਿ ਇਹਦੇ 'ਚ ਲੂਣ ਘੱਟ ਜਾਂਦਾ ਆ, ਇਸ ਲਈ ਲੂਣ ਪਾ ਲੈਣਾ ਆ ਸਵਾਦ ਅਨੁਸਾਰ। ਅਤੇ ਬਸ ਆਪਣਾ ਇਹ ਬਹੁਤ ਹੀ ਟੇਸਟੀ ਜਲਜੀਰਾ ਬਣ ਗਿਆ ਆ। ਹੁਣ ਇਹਦੇ 'ਚ ਥੋੜ੍ਹੀ ਆਈਸ ਕਿਊਬ ਪਾਵਾਂਗੇ ਤਾਂ ਜੋ ਇਹ ਠੰਡਾ ਹੋ ਜਾਏ, ਅਤੇ ਨਾਲ ਹੀ ਇੱਕ ਚਮਚ ਨਿੰਬੂ ਦਾ ਰਸ ਪਾਵਾਂਗੇ ਤਾਂ ਜੋ ਹੋਰ ਵੀ ਜ਼ਿਆਦਾ ਟੇਸਟੀ ਬਣੇ। ਅਤੇ ਬੂੰਦੀ ਪਾਈ ਆ। ਅਤੇ ਬਸ ਆਪਣਾ ਜਲਜੀਰਾ ਬਣ ਕੇ ਤਿਆਰ ਆ। ਜ਼ਰੂਰ ਰੈਸਪੀ ਨੂੰ ਟਰਾਈ ਕਰਿਓ, ਵੀਡੀਓ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਕਰਿਓ, ਹੋਰਾਂ ਨਾਲ ਜ਼ਰੂਰ ਸ਼ੇਅਰ ਕਰਿਓ। ਬਹੁਤ ਬਹੁਤ ਧੰਨਵਾਦ ਜੀ।